ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ। ਸੱਜਣੋ, ਪਹੁੰਚੇ ਹਾਂ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਤੇ ਇੱਕ ਬੂਰੀ ਨੀਲੀ ਰਾਵੀ ਦੇ ਵਿੱਚ ਸੱਜਣੋ ਮੈਂ ਲੈ ਕੇ ਆਇਆ ਤੁਹਾਡੇ ਲਈ। ਸਾਰੀਆਂ ਪ੍ਰੋਪਰ ਨਿਸ਼ਾਨੀਆਂ ਪੂਰੀਆਂ ਕਰਦੀ, ਮਗਰ ਬੱਚਾ ਵੀ ਬੂਰੀ ਨੀਲੀ ਰਾਵੀ ਦੇ ਵਿੱਚ। ਐਂਡ ਤੱਕ ਬਣੇ ਰਹੋ, ਬੜੀ ਜਾਇਜ਼ ਕੀਮਤ ਕਰਾਉਣੇ ਆ, ਖਰੀਦਦਾਰੀ ਤੁਹਾਨੂੰ ਕਰਾਉਣੇ ਆ ਤੇ ਕਰਦੇ ਆ ਗੱਲਬਾਤ। ਜਥੇਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਜੀ?
ਠੀਕ ਠਾਕ ਜੀ, ਠੀਕ ਠਾਕ।
ਬੂਰੀ ਨੀਲੀ ਰਾਵੀ ਲੈਣ ਦੀ ਕਿੰਨਾ ਕੁ ਦੁੱਧ ਕੋਲ ਹੋਊਗਾ?
ਹਾਂਜੀ ਹਾਂਜੀ ਹਾਂਜੀ। ਅੱਠ ਕਿਲੋ ਜੀ, ਨੈਟ ਮਿਲ ਕੇ ਲੈ ਜੇ।
ਅੱਠ ਕਿਲੋ ਹਨਾ। ਚਲੋ ਠੀਕ ਹੈ ਜੀ, ਤੋਰ ਦੋ।
ਹਾਂਜੀ।
ਲਓ ਸੱਜਣੋ, ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬੂਰੀ ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਸੂਬੇ ਦਾ ਅੰਦਾਜ਼ਾ ਲਾਇਓ, ਮੰਨਣ ਨੂੰ ਦੂਜਾ ਵੀ ਮੰਨ ਸਕਦੇ ਜੇ, ਤੀਜਾ ਵੀ ਮੰਨ ਸਕਦੇ, ਠੀਕ ਆ। ਲਓ ਜੀ, ਸੁਬਾਹ ਛੇ ਕੁ ਵਜੇ ਚਵਾਈ ਹੁੰਦੀ ਆ ਤੇ ਸ਼ਾਮ ਨੂੰ ਕੀ ਛੇ ਕੁ ਵਜੇ, ਇਹ ਅੰਦਾਜ਼ਾ ਲਾਇਓ। ਅਜੇ ਮਾਰਨਿੰਗ ਦਾ ਟਾਈਮ ਆ, ਕਿੰਨੀ ਕੁ ਸ਼ਾਮ ਨੂੰ ਅਡਰ ਕੁਆਲਿਟੀ ਬਣਨੀ ਆ। ਲਓ ਜੀ, ਬਹੁਤ ਸੋਹਣੀ ਮੈਂਹ ਸੱਜਣੋ, ਪਿਓਰ ਬੂਰੀ ਨੀਲੀ ਰਾਵੀ ਆ ਗਈ। ਅੱਠ ਕਿਲੋ ਦੁੱਧ ਦੇ ਲੇਵੇ ਦੀ ਥੋੜੀ ਨਿੱਗਰ ਹੋਊਗੀ, ਦੁੱਧ ਪ੍ਰੋਪਰ ਪੂਰਾ ਹੋਊਗਾ, ਚੋਣ ਚਾਣ ਬਿਲਕੁਲ ਸੌ ਦੀ ਸੌ ਹੋਊਗੀ ਸੱਜਣੋ। ਲਓ ਜੀ, ਕੀ ਬਾਤ, ਨੋਕ ਵਾਲਾ ਥਾਣ ਏ। ਬੰਦ ਹੋ ਜੀ ਇੱਥੇ। ਲਓ ਜੀ। ਤੇ ਕੀਮਤ ਇਹਦੀ ਜੀ
ਕੀਮਤ ਇਹਦੀ ਜੀ ਪਚਾਸੀ ਹਜ਼ਾਰ ਰੁਪਇਆ ਤੇ ਲਾਸਟ ਅੱਸੀ ਹਜ਼ਾਰ ਦੀ ਛੱਡਾਂਗੇ।
ਲਾਸਟ ਅੱਸੀ ਹਜ਼ਾਰ ਦੀ ਦੇ ਦਾਂਗੇ, ਮੁੱਲ ਪਚਾਸੀ ਕਰਦੇ ਆ।
ਹਾਂਜੀ, ਲਾਸਟ ਅੱਸੀ ਹਜ਼ਾਰ। ਹਾਂਜੀ।
ਲਓ ਸੱਜਣੋ, ਖਰੀਦਦਾਰੀ ਕਰਿਓ ਤੇ ਮੈਂਹ ਸੋਹਣੀ ਆ, ਮੁੱਲ ਦੇ ਹਿਸਾਬ ਨਾਲ ਉਮੀਦ ਕਰਦੇ ਆ ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।